ਮੈਂ ਸਰ ਏਐਸਆਈ ਹਰਮੇਸ਼ਪਾਲ, ਚੌਂਕੀ ਇੰਚਾਰਜ ਜੀਆਰਪੀ ਫਿਲੌਰ। ਅੱਜ ਮਿਤੀ ਛੇ ਗਿਆਰਾਂ ਦੀ ਗੱਲ ਆ, ਸੁਬਾਹ ਪੌਣੇ ਇੱਕ ਦਸ ਵਜੇ ਦੀ, ਦਸ ਵਜੇ ਦੇ ਕਰੀਬ ਦੀ ਗੱਲ ਹੈ ਇਹ। ਤੇ ਸਾਨੂੰ ਪਤਾ ਲੱਗਿਆ ਵੀ ਇੱਕ ਕੋਈ ਪਾਗਲ ਵਿਅਕਤੀ ਜੋ ਇੱਥੇ ਸਟੇਸ਼ਨ ਦੇ ਬਾਹਰ ਫਿਰਦਾ ਸੀ ਤੇ ਜਿਹੜੀ ਲੋਹੀਆਂ ਤੋਂ ਲੁਧਿਆਣਾ ਜਾਣ ਲਈ ਡੀਐਮਯੂ ਗੱਡੀ ਤਿੰਨ ਨੰਬਰ ਪਲੇਟਫਾਰਮ ਤੇ ਪਹੁੰਚੀ ਸੀ, ਉਹਦੀ ਛੱਤ ਤੇ ਚੜ੍ਹ ਗਿਆ ਤੇ ਉਹਨੇ ਤਾਰਾਂ ਨੂੰ ਹੱਥ ਪਾ ਲਿਆ, ਜਿਹੜੀਆਂ ਉੱਪਰ ਦੀ ਜਿਨ੍ਹਾਂ ਨਾਲ ਟ੍ਰੇਨ ਚੱਲਦੀ ਆ, ਉਹਨਾਂ ਤਾਰਾਂ ਨੂੰ ਹੱਥ ਪਾ ਲਿਆ। ਉਹਨਾਂ ਤਾਰਾਂ ਦੇ ਵਿੱਚ ਲਗਭਗ ਪੱਚੀ ਹਜ਼ਾਰ ਵੋਲਟੇਜ ਦਾ ਕਰੰਟ ਹੁੰਦਾ ਤੇ ਹੱਥ ਪਾਉਣ ਸਾਰ ਹੀ ਉਹ ਬੰਦਾ ਤਾਰਾਂ ਨਾਲ ਚੁੰਬੜ ਗਿਆ ਤੇ ਸੜ ਗਿਆ ਜੀ। ਤੇ ਫਿਰ ਉਹਨੂੰ ਰੇਲਵੇ ਕਰਮਚਾਰੀਆਂ ਦੀ ਮਦਦ ਨਾਲ ਅਸੀਂ ਜੀਆਰਪੀ ਕਰਮਚਾਰੀਆਂ ਨੇ ਉਤਾਰਿਆ ਗੱਡੀ ਤੋਂ, ਉਤਾਰ ਕੇ ਐਂਬੂਲੈਂਸ ਦੇ ਰਾਹੀਂ ਉਹਨੂੰ ਫਿਲੌਰ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ। ਉਹ ਤਕਰੀਬਨ ਨੱਬੇ ਪਰਸੈਂਟ ਸੜ ਚੁੱਕਿਆ ਹੈ, ਜਿਹਦੀ ਪਹਿਚਾਣ ਕੋਈ ਨਹੀਂ ਹੋਈ। ਲੋਕਾਂ ਦੇ ਦੱਸਣ ਮੁਤਾਬਕ ਉਹ ਪਾਗਲ ਵਿਅਕਤੀ ਜਾਪਦਾ ਹੈ।
Thank you sir.